ਸੋ ਅਗਰ ਤੁਹਾਨੂੰ ਜੋੜਾਂ ਦੀ ਤਕਲੀਫ ਹੈ, ਅਗਰ ਤੁਹਾਡੇ ਗੋਡੇ ਰਿਪਲੇਸ ਕਰਨ ਨੂੰ ਕਿਹਾ ਹੋਇਆ ਹੈ, ਹਿੱਪ ਰਿਪਲੇਸ ਕਰਨ ਨੂੰ ਕਿਹਾ ਹੋਇਆ ਹੈ, ਤੁਹਾਨੂੰ ਬੈਕ ਦੀ ਪ੍ਰੋਬਲਮ ਹੈ, ਈਵਨ ਸਿਆਟਿਕਾ ਵਗੈਰਾ ਦੀ ਪ੍ਰੋਬਲਮ ਹੈਗੀ ਹੈ, ਤੁਹਾਡੀ ਲੱਤਾਂ ਦੀ, ਬਾਹਾਂ ਦੀ ਕੋਈ ਵੀ ਤੁਹਾਡੀ ਪ੍ਰੋਬਲਮ ਹੈ, ਪੇਨ ਜਿਹੜੀ ਸਮਝ ਨਹੀਂ ਆਉਂਦੀ ਪਈ, ਮੋਢਿਆਂ ਦੇ ਵਿੱਚ ਦਰਦ ਹੈ ਨਾ, ਬੱਚੇਦਾਨੀ ਚ ਰਸੌਲੀ ਹੈਗੀ ਹੈ, ਜਿਹੜੀ ਅੰਡਕੋਸ਼ ਹੁੰਦਾ ਉਹਦੇ ਚ ਕੋਈ ਪ੍ਰੋਬਲਮ ਹੈਗੀ ਹੈ, ਇਦਾਂ ਦੀ ਕੋਈ ਵੀ ਪ੍ਰੋਬਲਮ ਹੈਗੀ ਹੈ, ਤੁਸੀਂ ਇਹ ਰੈਪ ਲਾਉਣਾ। ਹੁਣ ਪੁੱਛੋ ਕਿੱਦਾਂ ਲਾਉਣਾ ਹੈ, ਦੱਸਦੀ ਹਾਂ। ਓਕੇ, ਪਹਿਲਾਂ ਤੁਸੀਂ ਲੈ ਲੈਣੀ ਹੈ ਇੱਕ ਲੰਬੀ ਵੱਡੀ ਜਿਹੜੀ ਪਲਾਸਟਿਕ ਦੀ ਸ਼ੀਟ। ਪਲਾਸਟਿਕ ਦੀ ਸ਼ੀਟ ਆਪਾਂ ਇਸ ਵਾਸਤੇ ਲੈਣੀ ਹੈ because ਆਪਾਂ ਉਸ ਤੋਂ ਬਾਅਦ ਲੈਣਾ ਇੱਕ ਤੌਲੀਆ। ਤੌਲੀਆ ਤਾਂ ਲੈਣਾ because ਜੇ ਤੌਲੀਆ ਲਵਾਂਗੇ, ਉਹਨੂੰ ਜੇ ਆਪਾਂ ਡਬਲ ਕਰ ਲਾਂਗੇ, ਥੋੜਾ ਇੰਨਾ ਕੁ ਮੋਟਾ ਹੋ ਜਾਊਗਾ ਨਾ ਤੌਲੀਆ, ਉਹ ਉਹਦੇ ਵਿੱਚ ਤੇਲ ਰਚ ਜੂਗਾ ਪ੍ਰੋਪਰਲੀ। ਹੁਣ ਤੇਲ ਨੂੰ ਆਪਾਂ ਜੇ ਆਪਾਂ ਸਿੱਧਾ ਸਰੀਰ ਤੇ ਲਾਇਆ, ਉਹਦਾ ਅਸਰ ਨਹੀਂ ਇੰਨਾ ਹੁੰਦਾ। ਪਰ ਤੌਲੀਏ ਦੇ ਉੱਤੇ ਆਪਾਂ ਹੌਲੀ ਹੌਲੀ, ਜਿੱਦਾਂ ਤੁਸੀਂ ਸੇ ਤੁਸੀਂ ਨੌਂ ਵਜੇ ਸੌਣਾ, ਸਾਢੇ ਅੱਠ ਵਜੇ ਕੰਮ ਬਣਾਉਣਾ ਸ਼ੁਰੂ ਕਰ ਦਿਓ। ਪਹਿਲਾਂ ਆਰਾਮ ਨਾਲ ਪਿਆਰ ਨਾਲ ਇੱਕ ਲਿਫਾਫਾ ਵਿਛਾਇਓ, ਉਹਦੇ ਉੱਤੇ ਤੌਲੀਆ, ਜੇ ਤਾਂ ਹੈਗੀ ਹੈ ਬੈਗ ਵਗੈਰਾ, ਜਿੱਦਾਂ ਹੁਣ ਮੇਰੇ ਜਿੱਡੇ ਹੈਗੇ ਆ, ਫਿਰ ਤਾਂ ਐਡੀ ਕੁ- ਐਡਾ ਕੁ ਟਾਵਲ ਠੀਕ ਹੈ। ਜੇ ਥੋੜਾ ਲੱਕ ਹੈਗਾ ਭਾਰਾ ਆ, ਫਿਰ ਥੋੜਾ ਵੱਡਾ ਟਾਵਲ ਲੈ ਲਿਓ, ਜਾਂ ਟਾਵਲ ਨੂੰ ਅੱਧਾ ਕੱਟ ਕੇ ਹੈ ਨਾ ਲੰਬੇ ਦਾ ਕਰਕੇ ਉਹਨੂੰ ਸੀ ਲਿਓ ਆਪਸ ਦੇ ਵਿੱਚ, ਉਹ ਲੰਬਾ ਹੋ ਜਾਊਗਾ। ਪੁਰਾਣਾ ਟਾਵਲ ਯੂਜ਼ ਕਰਨਾ ਹੈ ਕੋਈ ਵੀ, ਹੈ ਨਾ, ਜਾਂ ਜੇ ਕੋਈ ਪੁਰਾਣੀ ਜੀਨ ਪਈ ਹੋਊਗੀ, ਕੋਈ ਵੀ ਇਦਾਂ ਦਾ ਕੱਪੜਾ ਜਿਹ 'ਚ ਰਚ ਜਾਵੇ ਤੇਲ, ਆਪਾਂ ਤੇਲ ਰਚਾਉਣਾ ਹੈ ਕੱਪੜੇ, ਲੰਬਾ ਹੋ ਜਾਊਗਾ। ਪੁਰਾਣਾ ਟਾਵਲ ਯੂਜ਼ ਕਰਨਾ ਹੈ ਕੋਈ ਵੀ, ਹੈ ਨਾ, ਜਾਂ ਜੇ ਕੋਈ ਪੁਰਾਣੀ ਜੀਨ ਪਈ ਹੋਊਗੀ, ਕੋਈ ਵੀ ਇਦਾਂ ਦਾ ਕੱਪੜਾ ਜਿਹ 'ਚ ਰਚ ਜਾਵੇ ਤੇਲ, ਆਪਾਂ ਤੇਲ ਰਚਾਉਣਾ ਹੈ ਕੱਪੜੇ ਰਚਿਆ ਹੋਇਆ ਤੇਲ ਦੇ ਵਿੱਚ, ਉਹ ਪਲਾਸਟਿਕ ਥੱਲੇ ਰੱਖਣੀ ਹੈ। ਹੁਣ ਪਤਾ ਲੱਗਿਆ ਪਲਾਸਟਿਕ ਕਿਉਂ ਰੱਖਣੀ ਸੀ? ਤਾਂ ਕਿ ਤੌਲੀਏ ਦੇ ਵਿੱਚੋਂ ਤੇਲ ਥੱਲੇ ਨੂੰ ਜਾਵੇ ਨਾ, ਠੀਕ ਹੈ? ਇਸ ਵਾਸਤੇ ਮੈਂ ਪਲਾਸਟਿਕ ਲਾਈ ਸੀ। ਬਾਕੀ ਜਦੋਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਲਾਉਣਾ, ਜਦੋਂ ਲਾ ਕੇ ਬੰਨ੍ਹ ਕੇ ਸੁੱਤੇ ਹੋਵੋਗੇ, ਪਲਾਸਟਿਕ ਨੇ ਨਾ ਤੁਹਾਡੇ ਕੱਪੜੇ ਗੰਦੇ ਕਰਨੇ, ਨਾ ਤੁਹਾਡਾ ਬਿਸਤਰਾ, ਠੀਕ ਹੈ? ਸੋ ਇਹ ਰਾਤੀ ਲਾ ਕੇ ਸੌਂ ਜਾਣਾ, ਜੇ ਲੱਕ ਤੇ ਹੈਗਾ, ਲੱਕ ਤੇ, ਜੇ ਗੋਡਿਆਂ ਤੇ ਹੈ, ਹਨਾ, ਗਿੱਟੇ ਤੇ, ਜਿੱਥੇ ਵੀ ਤੁਹਾਡਾ ਜੋ ਵੀ ਪ੍ਰੋਬਲਮ ਹੈਗੀ ਹੈ, ਜਿਹੜੀ ਵੀ ਸਰੀਰ ਦੀ ਪ੍ਰੋਬਲਮ ਹੈ ਜਿਹੜੀ ਸਮਝ ਨਹੀਂ ਆਉਂਦੀ, ਜੀ ਦਰਦ ਨਹੀਂ ਹਟਦੀ, ਹੈਨਾ, ਉਹ ਕੁਛ ਵੀ ਜਿਹੜਾ ਹੈਗਾ ਉੱਤੇ ਇਹ ਲਾਉਣਾ ਸ਼ੁਰੂ ਕਰ ਦਿਓ ਤੁਸੀਂ। ਜੇ ਇਹ ਪ੍ਰੋਬਲਮ ਹੈਗੀ ਹੁਣ ਜੇ ਸ਼ੁਰੂ ਹੋਈ ਹੋਈ, ਫਿਰ ਸ਼ਾਇਦ ਤੁਹਾਨੂੰ ਲੋੜ ਪਵੇ ਹਫਤਾ ਦਸ ਦਿਨ। ਜੇ ਪ੍ਰੋਬਲਮ ਥੋੜੀ ਪੁਰਾਣੀ ਹੈ, ਸ਼ਾਇਦ ਹਨਾ ਮਹੀਨਾ ਛੇ ਹਫ਼ਤੇ ਵੀ ਲੱਗ ਜਾਣ। ਜੇ ਜ਼ਿਆਦਾ ਪੁਰਾਣੀ ਹੈ, ਦੋ ਕੁ ਮਹੀਨੇ ਵੀ ਲੱਗ ਜਾਣ। ਪਰ ਇਹ ਦੱਸ ਦਿੰਨੀ ਆ, ਇਹ ਕਰਨ ਤੋਂ ਬਾਅਦ ਵਿੱਚ ਪ੍ਰੋਬਲਮ ਤੁਹਾਡੀ ਜਿਹੜੀ ਮੁਸ਼ਕਲ ਆ ਉਹ ਜੜੋਂ ਹਟ ਜੂਗੀ ਤੇ ਤੁਹਾਨੂੰ ਨਾ ਆਪਰੇਸ਼ਨ ਕਰਾਉਣ ਦੀ ਲੋੜ ਪੈਣੀ ਹੈ, ਨਾ ਤੁਹਾਨੂੰ ਹਨਾ ਡਾਕਟਰ ਦੇ ਧੱਕੇ ਖਾਣ ਦੀ ਲੋੜ ਪੈਣੀ ਹੈ, ਠੀਕ ਹੈ।